ਕਿੰਨੇ ਬਣਦੇ ਨੇ ਇਹਨਾਂ ਦੇ?
315।
ਮੇਰਾ ਨਾਮ ਰੂਪ ਲਾਲ ਜੀ।
ਰੂਪ ਲਾਲ ਜੀ, ਆਪਣੇ ਇੱਥੇ ਸਟਾਲ ਤੇ ਖੜੇ ਆ, ਕੀ ਕਹਿਣਾ ਚਾਹੁੰਦੇ ਆ ਜਿਹਦੀ ਇੱਕ ਲਾਟਰੀ ਵਗੈਰਾ ਨਿਕਲੀ ਆ?
ਮੇਰਾ ਵੀਰ ਜੀ, ਇੱਕ ਮੇਰੇ ਕੋਲ ਵੀਰ ਜੀ ਆਏ ਸੀਗੇ।
ਹਾਂਜੀ ਹਾਂਜੀ।
ਉਹਨੇ ਟਿਕਟ ਲਈ ਆ 210 ਰੁਪਏ ਦੀ।
ਹਾਂਜੀ।
ਇਹ ਪੂਰਾ ਸੈੱਟ ਹੁੰਦਾ 175 ਰੁਪਏ ਦਾ, 140 ਰੁਪਏ ਦਾ, 210 ਰੁਪਏ ਦਾ।
ਹਾਂਜੀ।
ਉਹਨੇ 210 ਰੁਪਏ ਖਰਚੇ ਸੀਗੇ ਜੀ, ਉਹਨਾਂ ਦਾ 3 ਲੱਖ ਰੁਪਏ ਇਨਾਮ ਲੱਗਾ ਜੀ।
ਕਿੰਨੇ ਦਾ?
3 ਲੱਖ ਰੁਪਏ ਦਾ।
ਅੱਛਾ ਜੀ, ਇਨਾਮ ਮਿਲ ਗਿਆ ਜੀ ਉਹਨਾਂ ਨੂੰ?
ਹਾਂ, 200, ਹਾਂਜੀ, ਇਨਾਮ ਮਿਲ ਗਿਆ ਜੀ ਉਹਨਾਂ ਨੂੰ।
3 ਲੱਖ?
ਤਾਂ 3 ਲੱਖ ਰੁਪਏ ਮਿਲੇ ਉਹਨਾਂ ਨੂੰ।
ਅੱਛਾ ਜੀ, ਕਿੰਨੇ ਦੀ ਪਾਈ ਸੀ ਲਾਟਰੀ ਉਹਨਾਂ ਨੇ?
210 ਰੁਪਏ ਦੀ।
210 ਰੁਪਏ ਦੀ। ਤੇ ਇਨਾਮ ਕਦੋਂ ਮਿਲਿਆ ਇਹਨਾਂ ਨੂੰ?
ਇਨਾਮ 1:15 ਵਜੇ ਮਿਲ ਗਿਆ, ਜਦੋਂ ਨਾਲ ਹੀ ਪੇਮੈਂਟ ਹੋ ਜਾਂਦੀ, ਮਤਲਬ ਕਾਊਂਟਰ ਪੇਮੈਂਟ ਹੈ।
ਪੇਮੈਂਟ ਕਾਊਂਟਰ ਹੋ ਗਈ?
ਹਾਂਜੀ, ਕਾਊਂਟਰ ਪੇਮੈਂਟ ਹੈ ਜੀ। ਇਹ ਨਹੀਂ ਵੀ ਕੱਲ੍ਹ ਪਰਸੋਂ, ਇੱਦਾਂ ਦਾ ਕੁਛ ਨਹੀਂ ਹੈਗਾ, ਕਾਊਂਟਰ ਪੇਮੈਂਟ ਆ।
ਸੌਰਵ ਭਾਈ।
ਸੌਰਵ ਭਾਈ, ਕਿਹੜੇ ਪਿੰਡ ਤੋਂ ਆਪਾਂ?
ਭਾਈ ਗੁਰਾਇਆ ਤੋਂ।
ਕੀ ਜਿਹੜਾ ਅੱਜ ਲਾਟਰੀ ਪਾਈ ਸੀ ਤੁਸੀਂ, ਇਹਦੇ ਬਾਰੇ ਕੀ ਕਹਿਣਾ ਚਾਹੁੰਦੇ ਹੋ? ਕਿੰਨੇ ਦਾ ਤੁਹਾਡਾ ਇਨਾਮ ਲੱਗਾ?
ਭਾਈ 3 ਲੱਖ ਦਾ ਇਨਾਮ ਲੱਗਾ। ਮੈਂ ਭਾਈ ਤੋਂ ਮੈਂ ਸੁਣਿਆ ਸੀਗਾ ਕਿ ਲੈਟਰੀਆਂ ਦੇ ਇਨਾਮ ਬਹੁਤ ਨਿਕਲਦੇ ਇੱਥੇ, ਤਾਂ 210 ਰੁਪਏ ਦੀ ਕੱਲ ਪਾ ਕੇ ਗਿਆ ਸੀਗਾ, ਤਾਂ ਮੈਨੂੰ ਪਤਾ ਹੀ ਨਹੀਂ ਸੀ। ਅੱਜ ਭਾਈ ਦਾ ਆਪ ਖੁਦ ਫੋਨ ਆਇਆ ਮੈਨੂੰ ਕਿ ਤੇਰੀ ਲਾਟਰੀ ਲੱਗ ਗਈ ਆ, ਤਾਂ ਬਹੁਤ ਧੰਨਵਾਦ ਕਰਦਾ ਭਾਈ ਦਾ।
ਲਾਟਰੀ ਆਈ ਹੈ ਤੁਹਾਨੂੰ, ਲੱਗੀ ਹੈ ਕਿੰਨੇ ਦੀ?
ਭਾਈ 3 ਲੱਖ ਦੀ।
3 ਲੱਖ ਦੀ ਹੈ। ਕੈਸ਼ ਮਿਲੇ ਆ ਜਾਂ ਕਿੱਦਾਂ ਤੁਹਾਨੂੰ ਪੇਮੈਂਟ?
ਚੈੱਕ ਮਿਲ ਗਿਆ ਜੀ।
ਹਾਂਜੀ।
ਹਾਂਜੀ।
ਕੀ ਕਹਿਣਾ ਚਾਹੁੰਦੇ ਆ ਕਾਊਂਟਰ ਵਾਲੇ?
ਮੈਂ ਬਹੁਤ ਧੰਨਵਾਦ ਆ ਮੈਂ ਤਾਂ ਇਹਨਾਂ ਦਾ, ਜਿਹੜੇ ਇਹਨਾਂ ਨੇ ਖੁਦ ਫੋਨ ਕਰਕੇ ਆਪ ਦੱਸੇ ਆ।
ਹਾਂਜੀ।
ਹਾਂਜੀ, ਤਾਂ ਮੈਂ ਤਾਂ ਆਪ ਚਾਹੂੰਗਾ ਕਿ ਸਾਰੇ ਜਣੇ ਇੱਥੋਂ ਲੈਟਰੀਆਂ ਪਾਓ ਤਾਂ ਇਨਾਮ ਨਿਕਲਦੇ ਇੱਥੋਂ।
ਠੀਕ। ਕਿਹੜਾ ਕਿੱਥੇ ਹੈਗਾ ਬਾਈ ਕਾਊਂਟਰ ਇਹ?
ਇਹ ਫਗਵਾੜਾ ਬੱਸ ਸਟੈਂਡ ਭਾਈ।
ਬੱਸ ਸਟੈਂਡ ਤੇ।
ਹਾਂਜੀ।